ਦੋਸਤੋ, ਯੋਗ, ਮੈਡੀਟੇਸ਼ਨ ਤੇ ਧਿਆਨ ਦੇ ਬਾਰੇ ਵਿੱਚ ਮੈਨੂੰ ਬਹੁਤ ਸਾਰੇ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ ਹੈ ਤੇ ਉਹਨਾਂ ਦੇ ਵਿੱਚੋਂ ਕਈ ਲੋਕ ਮੈਨੂੰ ਐਸੇ ਵੀਡੀਓਜ਼ ਭੇਜਦੇ ਆ ਜਿਨ੍ਹਾਂ ਦੇ ਵਿੱਚ ਕੁਝ ਇੱਕ ਸੱਜਣ ਇਹ ਦੱਸਣ ਦੀ ਕੋਸ਼ਿਸ਼ ਕਰਦੇ ਆ ਕਿ ਅਸੀਂ ਧਿਆਨ ਦੇ ਵਿੱਚ ਦਸਵਾਂ ਦਵਾਰ ਖੋਲ੍ਹ ਲੈਂਦੇ ਆ ਤੇ ਅਸੀਂ ਚੰਦ, ਤਾਰੇ, ਸੂਰਜ ਦੀ ਵੀ ਯਾਤਰਾ ਕਰਦੇ ਆ ਤੇ ਹੋਰ ਸੱਤਵੇਂ ਲੋਕਾਂ ਦੀ ਯਾਤਰਾ ਵੀ ਕਰਦੇ ਆ। ਤੇ ਇਹ ਜਿਹੜਾ ਹੈਗਾ ਮੈਂ ਸੁਣਦਾ ਰਿਹਾ, ਮਗਰ ਅੱਜ ਸਪੈਸ਼ਲੀ ਖਾਸ ਕਰਕੇ ਕਿਸੇ ਐਸੇ ਸੱਜਣ ਦਾ ਮੈਨੂੰ ਫੋਨ ਆਇਆ ਜਿਨ੍ਹਾਂ ਨੇ ਦਾਅਵਾ ਕੀਤਾ ਕਿ ਉਹ ਮੈਡੀਟੇਸ਼ਨ ਦੇ ਵਿੱਚ ਸੱਤਵੇਂ ਲੋਕ ਦੀ ਯਾਤਰਾ ਤਾਂ ਆਮ ਕਰਦੇ ਆ ਤੇ ਤੁਸੀਂ ਵੀ ਕਰਦੇ ਹੋ ਭਾਜੀ। ਭਾਜੀ, ਮੈਂ ਨਹੀਂ ਕਰਦਾ, ਮੈਨੂੰ ਕੁਛ ਪਤਾ ਨਹੀਂ ਸੱਤਵੇਂ ਲੋਕ ਦਾ। ਮੈਨੂੰ ਸਿਰਫ ਆਪਣੇ ਹੀ ਇਸ ਲੋਕ ਦਾ ਪਤਾ, ਕਿਉਂਕਿ ਜਿਹੜੀ ਯਾਤਰਾ ਮੈਂ ਕਰਦਾ ਹਾਂ ਉਹ ਅੰਦਰ ਦੀ ਆ, ਉਹ ਬਾਹਰ ਦੀ ਨਹੀਂ ਹੈਗੀ। ਅੰਦਰ ਦੀ ਯਾਤਰਾ ਜਿਹੜੀ ਹੈਗੀ ਹੈ ਉਹ ਸਾਡੀ ਸ਼ੂਨਯ ਦੀ ਯਾਤਰਾ ਹੈਗੀ ਆ, ਜਿੱਥੇ ਵਿਚਾਰ ਬੰਦ ਹੋ ਜਾਣ ਉਹ ਪਲ ਦੇ ਵਿੱਚ ਅਸੀਂ ਖੜਨਾ ਹੁੰਦਾ। ਇਸ ਨੂੰ ਧਿਆਨ ਕਹਿੰਦੇ ਆ। ਤੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਕੋਈ ਬਹੁਤ ਖੂਬਸੂਰਤ ਜਿਹੜੀ ਸੀ ਉਹ ਔਰਤ ਸੀਗੀ ਤੇ ਉਹ ਕਿਸੇ ਜਗ੍ਹਾ ਦੇ ਉੱਤੇ ਕਿਸੇ ਕਿਲ੍ਹੇ ਦੀ ਯਾਤਰਾ ਕਰਨ ਗਈ ਤੇ ਉਹ ਕਿਲ੍ਹਾ ਜਿਹੜਾ ਬੜਾ ਉੱਚਾ ਸੀ, ਜਿਹੜੇ ਉੱਪਰਲੀ ਮੰਜ਼ਲ ਦੇ ਉੱਤੇ ਗਈ ਤੇ ਉਸ ਨੇ ਦੇਖਿਆ ਕਿ ਅਚਾਨਕ ਉਹ ਕਿਲ੍ਹੇ ਦੇ ਵਿੱਚ ਉੱਪਰਲੀ ਮੰਜ਼ਲ ਦੇ ਵਿੱਚ ਭੁੱਲ ਗਈ ਤੇ ਉੱਥੇ ਇੱਕ ਬਹੁਤ ਖਤਰਨਾਕ ਬੰਦਾ ਖੜਾ ਸੀ। ਉਸ ਨੇ ਉਸ ਔਰਤ ਨੂੰ ਦੇਖ ਲਿਆ, ਉਹ ਇਕੱਲੀ ਹੈ, ਤੇ ਉਸ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਉਹ ਐਸੀਆਂ ਪੌੜੀਆਂ ਦੇ ਵਿੱਚ ਕੱਲੇ ਕੱਲੇ ਰਾਜ ਮਹਿਲ ਦੇ ਵਿੱਚ ਭੱਜੀ, ਉਹ ਬੰਦਾ ਮਗਰ ਮਗਰ ਭੱਜਿਆ ਸੀ ਤੇ ਉਹਦੀ ਆਵਾਜ਼ ਕਿਸੇ ਨੇ ਨਾ ਸੁਣੀ ਤੇ ਉਹ ਇਨ ਦੀ ਐਂਡ ਤਹਿਖਾਨੇ ਦੇ ਵਿੱਚ ਜਾ ਕੇ ਛੁਪ ਗਈ। ਤੇ ਉਹ ਜਿਹੜੇ ਜਦੋਂ ਛੁਪੀ ਹੋਈ ਸੀ ਤੇ ਉਹ ਬੰਦਾ ਵੀ ਤਹਿਖਾਨੇ ਦੇ ਵਿੱਚ ਜਦੋਂ ਆ ਰਿਹਾ ਸੀ ਚੱਲ ਕੇ, ਉਸ ਦੀ ਆਵਾਜ਼ ਆ ਰਹੀ ਸੀ ਪੈਰਾਂ ਦੀ ਜੁੱਤੀਆਂ ਦੀ। ਜਿਸ ਤਰ੍ਹਾਂ ਉਹ ਆਵਾਜ਼ ਆਉਂਦੀ ਸੀ, ਉਹ ਔਰਤ ਡਰ ਰਹੀ ਸੀ ਕਿ ਮੇਰੀ ਤਰਫ ਉਹ ਆ ਰਿਹਾ ਤੇ ਇੱਕ ਟਾਈਮ ਆ ਕੇ ਉਹ ਉਹਦੇ ਅੱਗੇ ਖੜਾ ਹੋ ਗਿਆ ਤੇ ਉਹ ਡਰ ਗਈ, ਸਹਿਮ ਗਈ। ਉਸ ਨੇ ਆਪਣੀਆਂ ਬਾਹਾਂ ਦੇ ਨਾਲ ਉਸ ਨੂੰ ਰੋਕ ਲਿਆ ਕਿ ਕਿਸੇ ਤਰਫ ਇਹ ਭੱਜ ਨਾ ਸਕੇ। ਤੇ ਉਸ ਛਣ ਉਹ ਰੋਂਦੀ ਹੋਈ ਕਹਿਣ ਲੱਗੀ ਕਿ ਹੁਣ ਤੂੰ ਇਸ ਛਣ ਮੇਰੇ ਨਾਲ ਕੀ ਕਰੇਗਾ, ਮੈਨੂੰ ਛੱਡ ਦੇ। ਉਹ ਕਹਿੰਦਾ ਮੈਂ ਛੱਡ ਦਿੰਦਾ। ਤੇ ਕਹਿੰਦੀ ਤੂੰ ਮੈਨੂੰ ਕੁਛ ਨਹੀਂ ਹੁਣ ਕਹੇਗਾ? ਕਹਿੰਦਾ ਬਿਲਕੁਲ ਨਹੀਂ। ਕਹਿੰਦੀ ਕਿਉਂ? ਕਹਿੰਦਾ ਤੇਰਾ ਸੁਪਨਾ ਹੈ, ਤੂੰ ਹੀ ਮੈਨੂੰ ਆਪਣੇ ਮਗਰ ਲਾਇਆ, ਤੂੰ ਹੀ ਸੁਪਨੇ 'ਚ ਮੈਨੂੰ ਆਪਣਾ ਆਪ ਕ੍ਰੀਏਟ ਕੀਤਾ ਹੈ ਮੇਰਾ, ਤੂੰ ਹੀ ਚਾਹਨੀ ਹੈ ਮੈਂ ਤੇਰਾ ਪਿੱਛਾ ਕਰਾਂ, ਹੁਣ ਤੂੰ ਚਾਹਨੀ ਹੈ ਕਿ ਨਹੀਂ ਹੈ ਤਾਂ ਨਹੀਂ ਹੈ। ਇੰਨੇ ਨੂੰ ਉਸ ਔਰਤ ਦਾ ਸੁਪਨਾ ਖੁੱਲ ਗਿਆ। ਦੋਸਤੋ, ਇਸੀ ਤਰ੍ਹਾਂ ਆ ਜਦੋਂ ਮੈਡੀਟੇਸ਼ਨ ਧਿਆਨ 'ਚ ਕਈ ਲੋਕ ਬੈਠਦੇ ਆ, ਉਹ ਇੱਕ ਅਲੱਗ ਸੁਪਨਿਆਂ ਦੀਆਂ ਦੁਨੀਆ 'ਚ ਚਲੇ ਜਾਂਦੇ ਆ। ਉਹਨਾਂ ਦੇ ਸੁਪਨੇ ਆ, ਉਹਨਾਂ ਦੀਆਂ ਕਲਪਨਾਵਾਂ ਆ, ਕਲਪਨਾਵਾਂ ਦੇ ਕਿਤੇ ਕੋਈ ਫੰਗ ਥੋੜ੍ਹੀ ਹੁੰਦੇ ਆ ਕਿ ਜਿਹੜੇ ਉਹਨਾਂ ਨੂੰ ਉੱਡਣ ਲਈ ਉਹਨਾਂ ਦੀ ਜ਼ਰੂਰਤ ਪਵੇ। ਜਿੱਥੇ ਤੱਕ ਮਰਜ਼ੀ ਉਡੋ, ਜਿਹੜਾ ਮਰਜ਼ੀ ਚੰਦ, ਸੂਰਜ, ਤਾਰੇ, ਤੁਹਾਡਾ ਅਸਮਾਨ ਖੁੱਲ੍ਹਾ ਆ, ਜਿੱਥੇ ਮਰਜ਼ੀ ਜੋ ਤੁਸੀਂ ਦੇਖਣਾ ਚਾਹੋ ਉਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਕੋਈ ਨਹੀਂ ਰੋਕਦਾ। ਇਸ ਕਰਕੇ ਇਹ ਜਿਹੜਾ ਧਿਆਨ ਹੈ ਇਸ ਤਰ੍ਹਾਂ ਦਾ ਜਿਹੜਾ ਉਹ ਜਿੰਨੀਆਂ ਤੁਸੀਂ ਕਲਪਨਾਵਾਂ ਦੇ ਵਿੱਚ ਜਾਓਗੇ ਉਨਾ ਹੀ ਜ਼ਿਆਦਾ ਉਲਝੋਗੇ। ਅਦਰ ਦੈਨ that ਜਿਹੜਾ ਤੁਹਾਡਾ ਇਨਰ ਸੈਲਫ ਹੈ ਜਦੋਂ ਉਹ ਸਟਰੋਂਗ ਹੋ ਜਾਂਦੀ ਹੈ, ਉੱਥੇ ਸ਼ੂਨਯ ਦੀ ਸਾਧਨਾ ਹੈ ਦੋਸਤੋ, ਉਸ ਤੋਂ ਉੱਪਰ ਹੋਰ ਕੁਝ ਨਹੀਂ ਹੈ। ਧੰਨਵਾਦ।